ਅੰਮ੍ਰਿਤਸਰ ਦੇ ਹਲਕਾ ਜੰਡਿਆਲੇ ਦੇ ਪਿੰਡ ਨਾਜੋਆਣੀ ਦੇ ਰਹਿਣ ਵਾਲੇ ਕਾਂਗਰਸ ਦੇ ਸਾਬਕਾ ਸਰਪੰਚ ਤੇ ਆਮ ਆਦਮੀ ਪਾਰਟੀ ਦੇ ਸਰਪੰਚ ਨੇ ਕਰਵਾਇਆ ਮਾਮਲਾ ਦਰਜ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਸਾਬਕਾ ਸਰਪੰਚ ਦੇ ਭਰਾ ਵਕੀਲ ਰਾਮ ਸ਼ਰਨ ਕੌਰ ਸਰਬਜੀਤ ਸਿੰਘ ਫਤਿਹਪੁਰ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਵੱਲੋਂ ਸਾਡੇ ਪਰਿਵਾਰ ਤੇ ਝੂਠਾ ਮਾਮਲਾ ਦਰਜ ਕਰਵਾਇਆ ਗਿਆ। ਉਹਨਾਂ ਨੇ ਦੱਸਿਆ ਕਿ ਜਿਸ ਟਾਈਮ ਇਹ ਵਾਰਦਾਤ ਹੋਈ, ਉਸ ਟਾਈਮ ਤੇ ਸਾਰਾ ਪਰਿਵਾਰ ਆਪਣੇ ਘਰ ਦੇ ਵਿੱਚ ਮੌਜੂਦ ਸੀ, ਜਿਸ ਦੀ ਸਾਰੀ ਵੀਡੀਓ ਸਾਡੇ ਕੋਲ ਹੈ ਅਤੇ ਸਾਡੇ ਤੇ ਪਾਰਟੀਬਾਜ਼ੀ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਪਰਿਵਾਰ ਵਾਲਿਆਂ ਦਾ ਕਹਿਣਾ ਕਿ ਸਾਡੀ ਜਾਨ ਨੂੰ ਖਤਰਾ ਹੈ। ਇਸ ਮੌਕੇ ਪਰਿਵਾਰ ਵਾਲਿਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ।
ਇਹ ਜੀ ਵੇਖੋ, ਪਿੰਡ ਦੀ ਕਹਾਣੀ ਆ, ਪਿੰਡ ਦੀ ਲੜਾਈ ਝਗੜਾ, ਸਾਨੂੰ ਇੱਥੇ ਕੋਈ ਪਤਾ ਨਹੀਂ, ਸਾਨੂੰ ਕਿਸੇ ਵੀ ਨਹੀਂ ਆ ਕੇ ਦੱਸਿਆ। ਸਾਨੂੰ ਲੱਗਾ ਮੌਕੇ 'ਤੇ ਪਤਾ, ਬਾਅਦ 'ਚ ਲੱਗਾ 9-10 ਵਜੇ, 10-11 ਵਜੇ ਪਤਾ ਲੱਗਾ। ਸਾਨੂੰ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ। ਸਾਡਾ ਸਾਰਾ ਪਰਿਵਾਰ ਘਰ ਬੈਠਾ ਵਾ। ਇਹ ਧੱਕੇ ਨਾਲ ਪਰਚੇ ਹੋਣ ਡਏ ਆ ਨਜਾਇਜ਼, ਇਹ ਧੱਕੇ ਨਾਲ ਧੱਕਾ ਕਰਨ ਡਏ ਆ, ਨਾ ਲੰਘਣ ਦਿੰਦੇ ਆ, ਨਾ ਸਾਨੂੰ ਬੱਚਿਆਂ ਨੂੰ ਜਾਣ ਦਿੰਦੇ ਆ। ਦਵਾਈ ਤੋਂ ਵੀ ਬੁੱਢੇ ਮਰਦੇ ਆ ਪਏ ਸਾਰੇ। ਅੱਜ 5 ਦਿਨ ਹੋ ਗਏ ਰਾਹ ਰੋਕਿਆ ਇਹਨਾਂ ਨੇ। ਇਹ ਫਿਰਦੇ ਆ, ਜੇ ਸਰਪੰਚ ਪਿੰਡ ਦੇ ਮੁੱਖ ਬਣੇ ਆ, ਇਹਨਾਂ ਨੇ ਰਾਹ ਰੋਕਿਆ ਵਾ ਆਪ। ਜੇ ਐਰਾ ਵਗੈਰਾ ਕੋਈ ਹੋਰ ਬੰਦਾ ਹੋਵੇ, ਉਹਦਾ ਫੇਰ ਗੱਲ ਵੱਖਰੀ ਹੈ। ਜਿਹੜੇ ਮੁੱਖ, ਇਹਨਾਂ ਨੇ ਰਾਹ ਰੋਕਿਆ ਵਾ, ਇਹਨਾਂ ਨੇ ਲੰਘਣ ਨਹੀਂ ਦਿੰਦੇ। ਦਾਤਰ ਆਪ ਲੈ ਕੇ, ਜਿਹੜਾ ਉਹ ਸਰਪੰਚ ਦਾ ਭਰਾ ਛੋਟਾ ਮੀਤਾ, ਉਹ ਦਾਤਰ ਲੈ ਕੇ ਘੁੰਮਦਾ ਚਾਰ ਚਫੇਰੇ ਬਾਜ਼ਾਰਾਂ ਦੇ ਵਿੱਚ, ਉਹ ਸਾਰਿਆਂ ਨੂੰ ਧਮਕੀਆਂ ਦਿੰਦਾ। ਇੱਥੇ ਵੀ ਆ ਕੇ ਕੋਲ ਸਾਡੇ ਅੱਗੇ ਪਿੱਛੇ ਕੋਠੀਆਂ 'ਤੇ ਖਲੋ ਜਾਂਦਾ ਵਾ, ਨਿਕਲੋ ਬਾਹਰ ਬੰਦੇ ਲੈ ਆਏ, ਨਿਕਲੋ ਬਾਹਰ ਬੰਦੇ ਲੈ ਆਇਆ। ਇਹ ਇੰਨੀ ਧਮਕੀ ਦਿੰਦਾ ਵਾ। ਅਤੇ ਹੁਣ ਸਾਨੂੰ ਇਨਸਾਫ ਚਾਹੀਦਾ ਵਾ ਅਤੇ ਸਾਨੂੰ ਫੈਸਲੇ ਚਾਹੀਦਾ ਵਾ। ਜਿਹੜੇ ਗੋਲੀਆਂ ਚੱਲਦੇ ਆ, ਗੋਲੀਆਂ ਦਾ ਵੀ ਇਨਸਾਫ ਚਾਹੀਦਾ ਵਾ। ਜਿਹੜੇ ਧੱਕਾ ਕਰਨ ਡਏ, ਇਹਨਾਂ ਦਾ ਇਨਸਾਫ ਚਾਹੀਦਾ ਵਾ ਸਾਨੂੰ। ਇਹ ਬਹੁਤ ਬੁਰੀ ਹਾਲਤ ਕਰਨ ਡਏ ਆ, ਸਾਡਾ ਕੋਈ ਰਹਿਣ ਬਹਿਣ ਨਹੀਂ ਇਹ ਦੇਣ ਦੇ, ਸਾਨੂੰ ਘਰ ਤੋਂ ਬੇਘਰ ਕਰਨ ਡਏ, ਸਾਡੀ ਰੋਟੀ ਟੁੱਕ ਉੱਥੇ ਰੁਲ ਜਾਂਦਾ ਵਾ। ਇਹ ਸਾਡੇ ਤੋਂ 2-3 ਵਾਰੀ ਇਹਨਾਂ ਨੇ ਉਹ ਪਰਚਾ ਕਰਾਤਾ ਵਾ। ਅਸੀਂ ਕਾਂਗਰਸੀ ਸੀ ਪਹਿਲਾਂ ਇਹਨਾਂ ਪਾਰਟੀਆਂ ਦੇ ਵਿੱਚ। ਸਾਡਾ ਪਾਪਾ ਜੀ ਜਿਹੜੇ ਸੀ ਉਹ ਅਕਾਲੀ ਦਲ 'ਚ ਸੀ, ਮੁੜ ਕੇ ਕਾਂਗਰਸ 'ਚ ਪੈ ਗਏ। ਹੁਣ ਇਹ ਜਿਹੜੇ ਕਰਨ ਡਏ ਆ ਸਾਡੇ ਨਾਲ ਕਾਰਵਾਈ, ਇਹ ਆਮ ਪਾਰਟੀ ਦੇ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਹ ਧੱਕਾ ਨਹੀਂ ਚਾਹੀਦਾ। ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਸਾਲ ਹੋ ਗਿਆ ਅੱਜ।
ਹਾਂਜੀ ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਵਕੀਲ ਰਾਮ ਹੈ ਜੀ।
ਹਾਂਜੀ, ਕਿਹੜਾ ਪਿੰਡ ਆ?
ਨਾਜੋਵਾਲੀ ਤੋਂ ਬੋਲਦਾ ਜੀ।
ਕੀ ਗੱਲ ਹੋਈ ਫਿਰ ਅੱਜ?
ਸਰ, ਇਹੋ ਲੜਾਈ ਹੈਗੀ ਹੈ ਸਰ, ਇਹ ਤਿੰਨ ਚਾਰ ਵਾਰੀ ਮੇਰੇ ਭਰਾ 'ਤੇ ਨਜਾਇਜ਼ ਹੀ ਝੂਠਾ ਪਰਚਾ ਕਰਾਇਆ ਇਹਨਾਂ ਨੇ। ਐਤਕੀ ਵੀ ਕੋਈ ਪਿੰਡ ਦੀ ਰੰਜਿਸ਼ ਹੈਗੀ ਸੀ ਅਤੇ ਜਿਹਦੇ ਵਿੱਚ ਮੇਰਾ ਭਰਾ ਨਹੀਂ ਸੀ ਹੈਗਾ, ਅਤੇ ਇਹਨਾਂ ਨੇ ਆਪ ਹੀ ਜਾ ਕੇ ਉੱਥੇ ਬਾਈਪਾਸ 'ਤੇ ਜਾ ਕੇ ਫਲਾਣਾ ਫਲਾਣਾ ਕੰਮ ਕਰਕੇ ਅਤੇ ਇਹਨਾਂ ਗੋਲੀਆਂ ਚਲਾ ਕੇ ਆਪ ਹੀ, ਦੋ ਨੰਬਰ ਦਾ ਹਥਿਆਰ ਸੀ ਇਹਨਾਂ ਕੋਲ, ਅਤੇ ਇਹਨਾਂ ਗੋਲੀਆਂ ਚਲਾ ਕੇ ਅਤੇ ਜਾ ਕੇ ਥਾਣੇ ਦਰਖਾਸਤ ਦੇ ਕੇ ਮੇਰੇ ਭਰਾ 'ਤੇ ਨਜਾਇਜ਼ ਝੂਠਾ ਪਰਚਾ ਕਰਾ ਤਾ।
ਤੁਹਾਡਾ ਭਰਾ ਕੰਮ ਕੀ ਕਰਦਾ ਵਾ?
ਬ੍ਰਦਰ ਮੇਰਾ ਹੈਗਾ ਵਾ ਅਮਰੀਕ ਰਾਮ, ਹੈਂਡੀਕੈਪ ਆ ਅਤੇ ਹਾਂਜੀ ਹਾਂਜੀ, ਸਰਪੰਚ ਹੈ ਜੀ, ਸਾਬਕਾ ਸਰਪੰਚ ਆ। ਉਹ ਆਪਣਾ ਕਾਂਗਰਸ ਪਾਰਟੀ ਦਾ ਸਰਪੰਚ ਹੈ ਜੀ।
ਇਹ ਉਹਨਾਂ ਵੱਲੋਂ ਮੀਤਾ ਦੇ ਵਲੈਤੀ ਵੱਲੋਂ ਉਹਨਾਂ ਨੇ ਝੂਠਾ ਪਰਚਾ ਕਰਾਇਆ, ਉਹ ਵੀ ਪਿੰਡ ਦੇ ਸਰਪੰਚ ਨੇ ਮੋਤਬਰ ਸਾਰੀ ਪਾਰਟੀ ਰਲ ਕੇ ਉਹਨਾਂ ਨੇ ਸਾਰਾ ਨਜਾਇਜ਼ ਪਰਚਾ ਕਰਾਇਆ ਝੂਠਾ ਗੋਲੀ ਦਾ। ਮੇਰੇ ਭਰਾ ਦਾ ਕੋਈ ਰੋਲ ਨਹੀਂ ਹੈਗਾ ਜੀ, ਕੋਈ ਰੋਲ ਨਹੀਂ ਹੈਗਾ। ਅਸੀਂ ਉਸ ਟਾਈਮ ਆਪਾਂ ਕੋਈ ਮੌਜੂਦ ਨਹੀਂ ਸੀ ਹੈਗੇ ਜਦੋਂ ਇਹ ਕੰਮ ਗੋਲੀਕਾਂਡ ਹੋਇਆ ਵਾ, ਅਸੀਂ ਕੋਈ ਮੌਜੂਦ ਨਹੀਂ ਹੈਗੇ ਇੱਥੇ। ਉਹ ਮੇਰੇ ਭਰਾ ਨੂੰ ਐਵੇਂ ਧੂਈ ਫਿਰਦੇ ਆ ਪਾਰਟੀ ਬਾਜੀ ਕਰਕੇ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਕਿਉਂਕਿ ਅੱਜ ਸਾਡੇ ਨਾਲ ਹੋਣ ਡਈ ਆ, ਕੱਲ੍ਹ ਕਿਸੇ ਗਰੀਬ ਨਾਲ ਧੱਕਾ ਨਾ ਹੋਵੇ। ਮੇਰਾ ਬ੍ਰਦਰ ਉਸ ਟਾਈਮ ਆਪਾਂ ਸਾਰੇ ਘਰ ਹੀ ਸੀ, ਸਾਡੇ ਕੋਲ ਸਾਰੇ ਵੀਡੀਓ ਪ੍ਰੂਫ ਪਏ ਆ ਜਿਸ ਟਾਈਮ। ਹਾਂਜੀ, ਇਹਨਾਂ ਨੇ ਜਦੋਂ ਗੋਲੀ ਦਾ ਨਾਂ ਲਿਆ ਵਾ, ਪਰਚਾ ਦਰਜ ਕਰਾਇਆ, ਉਸ ਟਾਈਮ ਅਸੀਂ ਸਾਰੇ ਘਰ ਆ, ਸਾਡੇ ਕੋਲ ਵੀਡੀਓ ਰਿਕਾਰਡਿੰਗ ਸਾਰਾ ਕੁਝ ਪਿਆ, ਅਸੀਂ ਘਰ ਆ।
ਇਸ ਸੰਬੰਧ ਦਿੱਤੀ ਹੈ ਪੁਲਿਸ ਨੂੰ ਸੀਸੀਟੀਵੀ ਫੁਟੇਜ?
ਅਸੀਂ ਸਰ ਉੱਥੇ ਦਰਖਾਸਤ ਲਿਖਾਈ, ਸਾਨੂੰ ਆਂਦੇ ਵੀ ਮੁੰਡੇ ਦੀ ਦਰਖਾਸਤ ਨੂੰ ਕਹਿੰਦੇ ਸੀ ਵੀ ਇਹ ਨਾ ਜ਼ਿਆਦਾ ਹਾਈ ਲੈਵਲ 'ਤੇ ਕੰਮ ਪਹੁੰਚਿਆ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਆਮ ਆਦਮੀ ਪਾਰਟੀ ਦੇ ਕਰਕੇ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਪਰਚਾ ਇਹ ਹੈਗਾ ਵਾ ਚਾਚਾ ਮੁਖਤਾਰ ਸਿੰਘ ਦੇ ਨਾਂ 'ਤੇ ਅਤੇ ਅਮਰੀਕ ਨਾਮ 'ਤੇ।
ਟੋਟਲ ਕਿੰਨੇ ਜਣਿਆਂ ਦਾ ਪਰਚਾ ਦਰਜ ਕੀਤਾ ਗਿਆ ਜੀ?
ਟੋਟਲ ਭਾਜੀ 8 ਜਣਿਆਂ ਦੇ ਪਰਚਾ ਆ, 6 ਉੱਧਰੋਂ ਬਾਹਰੋਂ ਆ, ਇਹ 4 ਸਾਡੇ ਪਿੰਡ ਦੇ ਆ ਅਤੇ 4 ਉੱਥੋਂ ਦੇ ਆ ਛਾਪੇ ਲਾਲਕਾ ਨਗਰ ਤੋਂ।
ਹੁਣ ਕੀ ਮੰਗ ਕਰਦੇ ਹੋ?
ਸਾਰੇ ਇਹੀ ਮੰਗ ਕਰਦੇ ਆ ਵੀ ਆਪਣਾ ਸਾਨੂੰ ਇਨਸਾਫ ਮਿਲਣਾ ਚਾਹੀਦਾ, ਦੋ ਜਿਹੜੇ ਨਜਾਇਜ਼ ਫਸਾਏ ਇਹਨਾਂ ਨੇ, ਠੀਕ ਹੈ ਜੀ, ਸਾਡਾ ਕੋਈ ਵਿੱਚ ਰੋਲ ਨਹੀਂ ਹੈਗਾ, ਜਿਹੜੇ ਨਜਾਇਜ਼ ਫਸਾਏ ਆ ਨਾ ਉਹਨਾਂ ਦੀ ਮੰਗ ਕਰਦੇ ਆ ਅਸੀਂ ਵੀ ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਮ ਸਰਬਜੀਤ ਸਿੰਘ ਫਤਿਹਪੁਰ ਜੀ।
ਤੇ ਕੀ ਇਹ ਸਾਡੇ ਜੀ ਮਾਮਲਾ ਸਾਰਾ ਇਹ?
ਮਾਮਲਾ ਜੀ ਇਹ ਇੱਕ ਸਿਆਸੀ ਰੰਜਿਸ਼ ਆ। ਇਹ ਜਿਹੜਾ ਪਹਿਲਾਂ ਵੀ ਇਹਨਾਂ ਦਾ ਝਗੜਾ ਹੋਇਆ ਸੀ, ਉਹਦੇ ਵਿੱਚ ਵੀ ਅਸੀਂ ਇਹਨਾਂ ਦਾ ਮੁੰਡੇ ਇਹਨਾਂ ਦੇ ਨੂੰ ਉਦੋਂ ਵੀ ਸੱਟਾਂ ਪਿੱਟਾਂ ਲਾਈਆਂ ਸੀ, ਉਹਦਾ ਗੁੱਟ ਵੱਢਿਆ, ਉਦੋਂ ਵੀ ਧਰਨਾ ਲਾ ਕੇ ਤੇ ਪਰਚਾ ਕਰਾਇਆ, ਉਦੋਂ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰਦੀ। ਤੇ ਉਸ ਤੋਂ ਬਾਅਦ ਜਿਹੜੇ ਸਰਪੰਚ ਦੇ ਹੁਣ ਇਹਨਾਂ ਨੇ ਪਰਚਾ ਪਾਇਆ ਵਾ ਇਰਾਦਾ ਕਤਲ ਦਾ, ਇਹਦੇ ਮੁੰਡਾ 16 ਸਾਲਾਂ ਦਾ ਨਜਾਇਜ਼ ਉਹ ਪਰਚੇ ਦੇ ਵਿੱਚ ਉਹਨਾਂ ਕ੍ਰੋਸ ਪਰਚਾ ਕਰਾ ਕੇ ਝੂਠਾ 26 ਦਾ ਤੇ ਇਹਦੇ ਮੁੰਡੇ ਨੂੰ ਪਰਚੇ 'ਚ ਪਾਇਆ ਸੀ। ਉਸ ਤੋਂ ਬਾਅਦ ਇੱਕ ਰਾਤ ਨੂੰ ਇੱਥੋਂ ਬਹਾਨੇ ਨਾਲ ਪੁਲਿਸ ਚੁੱਕ ਕੇ ਲੈ ਗਈ ਸੀ ਤੇ ਰਾਤ ਨੂੰ ਥਾਣੇ ਰੱਖਿਆ ਸੀ ਜੰਡਿਆਲਾ ਗੁਰੂ, ਜਿਹਦੇ ਵਿੱਚ ਵੀ ਅਸੀਂ ਰੌਲਾ ਰੱਪਾ ਪਾ ਕੇ ਧਰਨਾ ਲਾ ਕੇ ਤੇ ਇਹਨੂੰ ਕਢਾਇਆ ਸੀ ਅਸੀਂ।
ਹੁਣ ਕੀ ਹੋਇਆ?
ਹੁਣ ਦਾ ਜਿਹੜਾ ਮਸਲਾ ਜੇ ਵੇਖੋ, ਉਹ ਜਿਹੜੇ ਇਹਨਾਂ ਦੇ ਕਹਿਣ ਮੁਤਾਬਕ ਆ, ਇਹਨਾਂ ਘਰ ਵਾਲੇ ਜੀਆਂ ਦੇ ਕਹਿਣ ਮੁਤਾਬਕ ਤੇ ਸਰਪੰਚ ਦੇ ਕਹਿਣ ਮੁਤਾਬਕ ਆ ਵੀ ਇਹਨਾਂ ਨੇ ਆਪਣੀ ਗੱਡੀ ਦੇ ਵਿੱਚ ਆਪ ਗੋਲੀਆਂ ਮਾਰ ਕੇ ਨਾ ਤੇ ਮੇਰੇ ਤੇ ਮੇਰੇ ਚਾਚੇ ਦੇ ਉੱਤੇ ਝੂਠਾ ਇਰਾਦਾ ਕਤਲ ਦਾ ਪਰਚਾ ਕਰਾਇਆ ਇਹਨਾਂ।
ਕੀ ਰੰਜਿਸ਼ਬਾਜੀ ਕੀ ਲੱਗਦੀ?
ਰੰਜਿਸ਼ਬਾਜੀ ਸਿਆਸੀ ਰੰਜਿਸ਼ਬਾਜੀ ਆ ਜੀ। ਇਹ ਕਾਂਗਰਸ ਪਾਰਟੀ ਵੱਲੋਂ ਸਰਪੰਚ ਆ, ਦੂਜੇ ਬੰਦੇ ਆਮ ਆਦਮੀ ਪਾਰਟੀ ਵੱਲੋਂ ਆ। ਇਹੋ ਰੰਜਿਸ਼ਬਾਜੀ, ਹੋਰ ਇਹਨਾਂ ਦੀ ਕੋਈ ਰੰਜਿਸ਼ਬਾਜੀ ਨਹੀਂ ਜੀ।
ਹੁਣ ਕੀ ਪਰਿਵਾਰ ਕੀ ਚਾਹੁੰਦਾ?
ਵੇਖੋ ਜੀ, ਪਰਿਵਾਰ ਤੇ ਇਨਸਾਫ ਚਾਹੁੰਦਾ ਜੀ ਵੀ ਸਾਨੂੰ ਇਨਸਾਫ ਮਿਲੇ ਸਾਨੂੰ। ਵੀ ਵੇਖੋ, ਸਰਪੰਚ ਦੇ ਇੱਥੋਂ ਤੱਕ ਆਂਦਾ ਵੀ ਜੇ ਮੈਂ ਕੀਤਾ ਵਾ, ਇਹਦਾ ਪਰਿਵਾਰ ਵੀ ਇਹ ਗੱਲ ਆਂਦਾ ਵੀ ਜੇ ਮੈਂ ਗੋਲੀਆਂ ਮਾਰੀਆਂ ਤੇ ਮੇਰੇ ਤੇ ਕਾਰਵਾਈ ਹੋਣੀ ਚਾਹੀਦੀ ਆ, ਤੇ ਜੇ ਉਹਨਾਂ ਬੰਦਿਆਂ ਨੇ ਨਜਾਇਜ਼ ਇਹ ਕੀਤਾ ਵਾ, ਨਜਾਇਜ਼ ਆਪਣੀ ਗੱਡੀ ਤੇ ਗੋਲੀਆਂ ਮਾਰੇ, ਤੇ ਉਹਨਾਂ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਇਹਦੀ ਜਿਹੜੀ ਇਨਕੁਆਇਰੀ ਆ, ਇਹ ਜੰਡਿਆਲਾ ਗੁਰੂ ਥਾਣੇ ਦੀ ਪੁਲਿਸ ਨਾ ਕਰੇ, ਕਿਉਂਕਿ ਇਹ ਤੇ ਯਕੀਨ ਨਹੀਂ ਆ, ਕਿਉਂਕਿ ਤੀਜਾ ਪਰਚਾ ਇਹ ਤਾਂ ਝੂਠਾ ਕਰਤਾ ਵਾ। ਇਹ ਕੋਈ IPS ਅਧਿਕਾਰੀ ਕੋਈ ਇਮਾਨਦਾਰ ਕੋਈ ਕਰੇ।
ਹਾਂਜੀ, ਕੋਈ ਕੋਈ ਉੱਚ ਅਧਿਕਾਰੀ ਇਹਦੀ ਜਾਂਚ ਕਰੇ ਤੇ ਫਿਰ ਪਤਾ ਸਾਰੀ ਗੱਲ ਸਾਬਤ ਹੋ ਜਾਊਗੀ ਵੀ ਕੀ ਕੀ ਕਹਾਣੀ ਹੈ ਬਣਾਈ ਆ।
ਸਰਪੰਚ ਦੇ ਕੀ ਹਾਲਾਤ ਹੈ ਜਿਹੜੇ ਜਿਹਦੇ ਪਰਚਾ ਆ?
ਸਰਪੰਚ ਦੇ ਹਾਲਾਤ ਵੇਖੋ ਜੀ, ਉਹ ਤੇ 50% ਹੈਂਡੀਕੈਪ ਆ। ਕਬਾੜ ਦੀ ਉਹਦੀ ਦੁਕਾਨ ਹੈ, ਆਪਣਾ ਮਿਹਨਤ ਮਜ਼ਦੂਰੀ ਕਰਕੇ ਤੇ ਆਪਣੇ ਪਰਿਵਾਰ ਦਾ ਉਹ ਪਾਲਣ ਪੋਸ਼ਣ ਕਰ ਰਿਹਾ। ਉਹ ਬੰਦੇ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਇਹ ਪਿੰਡ ਨਹੀਂ, ਇੱਥੋਂ 10-20 ਪਿੰਡਾਂ ਦੇ ਵਿੱਚ ਉਹਦਾ ਰਿਕਾਰਡ ਪੁੱਛ ਲੈਣ, ਆਪ ਚੱਲ ਜਾਓ, ਕੋਈ ਪੁਲਿਸ ਅਧਿਕਾਰੀ ਜਾ ਕੇ ਤੇ ਕੋਈ ਪੁੱਛ ਲੈਣ ਉਹਦੇ ਬਾਰੇ ਵੀ ਉਹ ਇਹੋ ਜਿਹਾ ਬੰਦਾ ਹੈਗਾ। ਅੱਜ ਤੱਕ ਉਸ ਬੰਦੇ ਨੇ ਗੋਲੀ ਮਾਰਦੇ ਤੇ ਵੱਖਰੀ ਗੱਲ ਆ, ਅੱਜ ਕੱਲ੍ਹ ਚਪੇੜ ਨਹੀਂ ਕਿਤੇ ਨੂੰ, ਕਿਸੇ ਨੂੰ ਗਾਲ ਤੱਕ ਨਹੀਂ ਉਸ ਬੰਦੇ ਨੇ ਕੱਢੀ, ਜਿਸ ਬੰਦੇ ਦੇ ਉੱਤੇ ਪਾਉਂਦੇ ਆ ਵੀ ਇਹਨੇ ਇਰਾਦਾ ਕਤਲ ਦਾ ਗੋਲੀ ਚਲਾਈ ਉਹਨੇ।
ਕਿੰਨੇ ਸਾਲ?